ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਆਪਣੇ ਹੀ ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਬਾਈ ਸੁੱਖੀ ਦੇ ਘਰੇ ਖੜੇ ਆ। ਬਾਈ ਕੋਲੇ ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ। ਕੱਦ ਦਰਮਿਆਨਾ, ਕੋਈ ਬਾਹਲਾ ਵੱਡਾ ਨਹੀਂ ਕਹਿ ਸਕਦੇ ਆਪਾਂ। ਮੋੜ ਲਿਆ ਸੁੱਖੀ, ਮੀਂਹ ਪਈ ਜਾਂਦਾ ਤੇ ਠੰਡੀ ਸੀਲ ਮੱਝ ਆ। ਬਾਈ ਕਹਿੰਦਾ ਜੇ ਘਰੇ ਰੱਖਣੀ ਹੋਵੇ ਕਿਸੇ ਨੇ, ਇੱਥੇ ਹੀ ਬੰਨ ਲਾ, ਬੰਨਣੀ ਹੁੰਦਾ। ਬਾਕੀ ਲਾਉਂਦੀ ਆਉਂਦੀ ਆ। ਥਣ ਲੇਵੇ ਦੀ ਸਾਫ ਆ ਬਾਈ ਜੀ, ਚੈੱਕ ਕਰ ਲਓ। ਤੇ ਹਫਤਾ ਦਸ ਦਿਨਾਂ ਦੀ ਕੱਚੀ ਆ ਮੱਝ ਹਜੇ। ਸੁੱਖੀ ਇਧਰ ਹੀ ਸਾਹਮਣੇ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਹਾਂ ਵੀ ਸੁੱਖੀ, ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਵਧੀਆ।
ਕਿਹੜੇ ਸੂਏ ਸੂਣਾ ਮੱਝ ਨੇ ਇਹਨੇ ਆਪਣੀ ਨੇ?
ਤੀਜੇ ਸੂਏ ਜੀ।
ਤੀਜੇ ਸੂਏ।
ਹਾਂਜੀ, ਦੂਜੇ ਦਾ ਸੀਗਾ ਸਾਢੇ ਦਸ ਗ੍ਰਾਮ ਲੀਟਰ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ? ਤੇ ਜੇ ਘਰੇ ਰੱਖਣੀ ਹੋਵੇ ਕਿਸੇ ਨੇ ਵੀ ਮੱਝ ਵਧੀਆ, ਠੰਡੀ ਸੀਲ ਆ।
ਨਹੀਂ, ਵਧੀਆ ਮੱਝ ਹੈ ਜੀ, ਠੰਡੀ ਸੀ ਕੋਈ ਐ ਨਹੀਂ, ਆਏ ਸਾਲ ਸੂੰਦੀ ਹੈ ਜੀ।
ਅੱਛਾ,
ਵੀ ਐਂ ਨਹੀਂ ਵਿੱਚ ਬਾਹਰਾ ਬਣ ਜਾਂਦੇ ਹੈਗੇ।
ਠੀਕ ਆ।
ਵਧੀਆ ਮੱਝ ਹੈ ਜੀ।
ਤੇ ਕੀ ਰੇਟ ਕਰਤਾ ਇਹਦਾ ਬਾਈ
ਰੇਟ ਹੈ ਇੱਕ ਲੱਖ ਦਸ ਕਰਿਆ ਜੀ।
ਲੈਣ ਦੇਣ?
ਹਾਂ ਜੀ।
ਤੇ ਬਾਈ ਦਾ ਨੰਬਰ ਆ ਜਿਹੜਾ ਬਾਈ ਜੀ ਅਠਾਨਵੇਂ ਅੱਠ ਸੌ ਅੱਸੀ ਉਣੰਜਾ ਦੋ ਸੌ ਛਪੰਜਾ ਨੰਬਰ ਆ ਭਰਾ ਦਾ।